ਵੀਡੀਓ ਵਾਇਰਲ ਹੋ ਰਹੀ ਹੈ, ਕਹਿੰਦੇ ਘਰ ਦੇ ਵਿੱਚ ਹਮਲਾ ਕੀਤਾ ਗਿਆ, ਕੀ ਸੱਚਾਈ ਕੀ ਹੈ ਪੂਰੇ ਮਾਮਲੇ ਵਿੱਚ?
ਇਹਦੇ ਚ ਸੱਚਾਈ ਹੈ ਜੀ ਵੀ 31/8/2025 ਨੂੰ ਥਾਣਾ ਸਦਰ ਪੁਲਿਸ ਕੋਲੇ ਇੱਕ ਹੈਪੀ ਸਿੰਘ ਪੁੱਤਰ ਦਲੀਪ ਸਿੰਘ ਵਾਸੀ ਪਿੰਡ ਮਹਿਬੱਦਰ ਜ਼ਿਲ੍ਹਾ ਮੁਕਤਸਰ ਸਾਹਿਬ ਨੇ ਆਪਣਾ ਬਿਆਨ ਦਰਜ ਕਰਾਇਆ ਕਿ ਉਹਦੇ ਸਹੁਰੇ ਨੇ ਇੱਥੇ ਬੀੜ ਤਲਾਬ ਤੇ ਆਪਣੇ ਸਹੁਰੇ ਘਰ ਕੇਵਲ ਸਿੰਘ ਦੇ ਘਰੇ ਆ ਰਿਹਾ ਸੀ। ਉਹ ਰਸਤੇ ਵਿੱਚ ਕਾਂਚੀ ਸਿੰਘ, ਸਤਨਾਮ ਸਿੰਘ ਤੇ ਸ਼ਿੰਦਰਪਾਲ ਸਿੰਘ ਤੇ ਕੁਝ ਹੋਰ ਪੰਜ ਛੇ ਬੰਦਿਆਂ ਨੇ ਉਹਦੇ ਤੇ ਹਮਲਾ ਕਰਕੇ ਉਹਦੇ ਜਿਹੜੀਆਂ ਹੈਗੀਆਂ ਉਹ ਸੱਟਾਂ ਮਾਰੀਆਂ। ਤੇ ਕਾਰਨ ਇਹ ਸੀ ਵੀ ਉਹ ਇਹ ਆਪਣੇ ਪਿੰਡ ਇੱਥੇ ਆਇਆ ਹੋਇਆ ਸੀ ਇੱਕ ਦੋ ਦਿਨ ਪਹਿਲਾਂ ਇੱਥੇ ਸਹੁਰੇ ਘਰ ਬੀੜ ਤਲਾਬ, ਕਿ ਮੇਰੀ ਘਰਵਾਲੀ ਨੂੰ ਜਿਹੜਾ ਹੈਗਾ ਕੋਈ ਇਹਨਾਂ ਨੇ ਕਿਸੇ ਨੇ ਕਾਂਸ਼ੀ ਵਗੈਰਾ ਨੇ ਕਿਸੇ ਬੰਦੇ ਨੇ ਫੋਨ ਕੀਤਾ ਸੀ, ਉਹਦੇ ਬਾਰੇ ਆਇਆ ਸੀ। ਇਹ ਇੱਕ ਪਰਿਵਾਰ ਨਾਲ ਹੀ ਹੈਗੇ ਸਾਰੇ ਬੰਦੇ ਸੰਬੰਧਿਤ ਨੇ। ਤੇ ਇੱਥੇ ਜਦੋਂ ਇਹਨੇ ਗੱਲਬਾਤ ਆਪਸ ਵਿੱਚ ਬਹਿ ਕੇ ਗੱਲ ਕਰਨ ਲੱਗੇ ਤਾਂ ਉੱਥੇ ਜਿਹੜੀ ਇਹਦੀ ਹੈ ਮਤਲਬ ਇਹਨੇ ਕੁੱਟਮਾਰ ਕੀਤੀ ਹੈ ਤੇ ਘਰ ਦੇ ਬਾਹਰ ਇਹਨਾਂ ਦੇ ਰੋੜੇ ਵੀ ਮਾਰੇ ਆ, ਜਿਸ ਸੰਬੰਧੀ ਜਿਹੜੀ ਹੈਗੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ। ਤੇ ਇਸ ਸੰਬੰਧੀ ਜਿਹੜੀ ਪੁਲਿਸ ਥਾਣਾ ਸਦਰ ਬਠਿੰਡਾ ਹੈਗੀ ਹੈ, ਉਹ ਸਖਤ ਤੋਂ ਸਖਤ ਕਾਰਵਾਈ ਅਸੀਂ ਇਹਦੇ ਖਿਲਾਫ ਅਮਲ 'ਚ ਲਿਆ ਰਹੇ ਹਾਂ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਤੇ ਇਹਨਾਂ ਨੂੰ ਸਲਾਖਾਂ ਪਿੱਛੇ ਜਿਹੜਾ ਹੈਗਾ ਉਹ ਸਿੱਟਿਆ ਜਾਏਗਾ।
ਸਰ, ਹਮਲਾ ਕਰਨ ਵਾਲੇ ਕੌਣ ਲੋਕ ਸੀ ਤੇ ਕੀ ਵਜ੍ਹਾ ਕੀ ਸੀ ਉਹਨਾਂ ਦਾ, ਕੀ ਮਕਸਦ ਸੀ ਉਹਨਾਂ ਦਾ?
ਇਹ ਬਾਈ ਨੇਮ ਤਿੰਨ ਬੰਦੇ ਹੈਗੇ ਜੀ, ਕਾਂਚੀ ਸਿੰਘ ਹੈ, ਸ਼ਿੰਦਰਪਾਲ ਸਿੰਘ ਹੈ ਤੇ ਸਤਨਾਮ ਸਿੰਘ ਹੈ। ਬਾਕੀ ਕੋਈ ਪੰਜ ਛੇ ਬੰਦੇ ਜਿਹੜੇ ਹੈਗੇ ਆ ਉਹ ਨਾਮਲੂਮ ਹੈ, ਜਿਨ੍ਹਾਂ ਦੀ ਵੀ ਪੜਤਾਲ ਕਰ ਲਈ ਗਈ ਹੈ ਤੇ ਇਹਨਾਂ ਦੇ ਖਿਲਾਫ, ਸਾਰਿਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ।
ਤੇ ਨਸ਼ਾ ਤਸਕਰ ਦੱਸਿਆ ਜਾਂਦਾ, ਕਹਿੰਦੇ ਵੀਡੀਓ ਵਾਇਰਲ ਹੋਈ ਸੋਸ਼ਲ ਮੀਡੀਆ ਤੇ ਨਸ਼ਾ ਤਸਕਰ।
ਨਹੀਂ, ਨਸ਼ਾ ਤਸਕਰ ਵਾਲੀ ਕੋਈ ਗੱਲ ਨਹੀਂ ਹੈ। ਇਹ ਇਹਨਾਂ ਦਾ ਆਪਸ ਵਿੱਚ ਜਿਹੜਾ ਹੈਗਾ ਘਰੇਲੂ ਹੀ ਡਿਸਪਿਊਟ ਸੀਗਾ ਤੇ ਉਹ ਫੋਨ ਦੀ ਤਸਦੀਕ ਕਰਨ ਵਾਸਤੇ ਆਇਆ ਸੀ ਵੀ ਮੇਰੇ ਘਰੇ ਫੋਨ ਕੀਤਾ ਤਾਂ ਕਿਉਂ ਕੀਤਾ। ਇਸ ਤਰ੍ਹਾਂ ਦੀ ਗੱਲ ਜਿਹੜੀ ਹੈਗੀ ਆ ਉਹ ਪਤਾ ਲੱਗਿਆ ਮੁੱਢਲੇ ਤੌਰ ਤੇ। ਬਾਕੀ ਦੌਰਾਨੇ ਤਫਤੀਸ਼ ਜਿਹੜਾ ਵੀ ਆਏਗਾ, ਜਿਹੜੀ ਗੱਲ ਸਾਹਮਣੇ ਆਏਗੀ ਉਸੇ ਨੂੰ ਲੈ ਕੇ ਤੇ ਜਿਹਦੇ ਜਿਹਦੇ ਖਿਲਾਫ ਆਏਗੀ, ਉਹ ਜਿਹੜੀ ਹੈ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਜਿਹੜੀ ਜੋ ਕਾਨੂੰਨ ਬਣਦੀ ਹੈ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।
ਕੋਈ ਗ੍ਰਿਫਤਾਰੀ ਹੋਈ ਹੈ ਹੁਣ ਤੱਕ ਇਸ ਨੂੰ?
ਹਾਂਜੀ।
ਗ੍ਰਿਫਤਾਰੀ ਹੋਈ ਹੈ ਹੁਣ ਤੱਕ ਕੋਈ?
ਨਹੀਂ, ਹਜੇ ਤੱਕ ਗ੍ਰਿਫਤਾਰੀ ਕੋਈ ਨਹੀਂ ਹੋਈ। ਮੁਕੱਦਮਾ ਦਰਜ ਕੀਤਾ ਜਾ ਰਿਹਾ। ਅੱਜ ਮੁਕੱਦਮਾ ਦਰਜ ਕਰਕੇ ਗ੍ਰਿਫਤਾਰੀ ਅਮਲ 'ਚ ਲਿਆ ਰਹੇ ਹਾਂ।